ਤਾਨ ਸਾਹਿਬਾ,
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ।
ਹਰਮਨਪ੍ਰੀਤ ਜੀ, ਅਮਨਜੋਤ, ਹਰਲੀਨ ਦਿਓਲ, ਸਾਡੇ ਪੰਜਾਬ ਦੀਆਂ ਧੀਆਂ, ਸਾਡੇ ਪੰਜਾਬ ਦੀਆਂ ਸ਼ੇਰਨੀਆਂ, ਕੀ ਕਹਾਂ ਤੁਹਾਨੂੰ ਮੈਂ, ਬਹੁਤ ਬਹੁਤ ਮੁਬਾਰਕਾਂ ਤੁਹਾਨੂੰ। ਤੁਸੀਂ ਵਰਲਡ ਕੱਪ ਜਿੱਤ ਲਿਆ, ਤੁਸੀਂ ਦੁਨੀਆ ਜਿੱਤ ਲਈ।
Thank you sir, thank you, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਅੱਜ ਬੁਲਾਇਆ।
ਤੇ ਬੜਾ ਲੋਕਾਂ ਦੇ ਵਿੱਚ ਬਹੁਤ ਉਤਸ਼ਾਹ ਹੈ ਕਿ ਸਾਡੀਆਂ ਤਿੰਨ ਕੁੜੀਆਂ ਜਿਹੜੀਆਂ ਤਿੰਨਾਂ ਨੇ ਪਰਫਾਰਮ ਕੀਤਾ ਜਦੋਂ ਜਦੋਂ ਵੀ ਮੌਕਾ ਮਿਲਿਆ। ਤੇ ਮੈਂ ਮੈਚ ਵੀ, ਮੈਂ ਤਾਂ ਖੁਦ ਸਪੋਰਟਸ ਲਵਰ ਵੀ ਹਾਂ, ਫੈਨ ਵੀ ਹਾਂ, ਤੇ ਕੱਲੀ ਕੱਲੀ ਬਾਲ ਮੈਂ ਦੇਖੀ। ਬਿਲਕੁਲ ਸਹੀ 12 ਵਜੇ ਜਿਹੜਾ ਕੈਚ ਤੁਸੀਂ ਕਲੈਰਕ ਦਾ ਲਿਆ ਸੀਗਾ, ਤੇ ਉਹਦੇ ਨਾਲ ਤਰੀਕ ਨਹੀਂ ਬਦਲੀ, ਉਹਦੇ ਨਾਲ ਤਾਰੀਖ ਬਦਲ ਗਈ, ਮਤਲਬ ਇਤਿਹਾਸ ਬਦਲ ਗਿਆ, ਕਮਾਲ ਕਰਤੀ। ਤੇ ਮੈਂ ਹੁਣ ਇਹ ਤਾਂ ਨਹੀਂ ਪੁੱਛਦਾ ਪੱਤਰਕਾਰਾਂ ਵਾਂਗੂ ਕਿ ਕਿਵੇਂ ਲੱਗ ਰਿਹਾ ਹੈ, ਤੇ ਕਿਉਂਕਿ ਤੁਸੀਂ ਕਹੋਗੇ ਵੀ ਹਜੇ ਵੀ ਯਕੀਨ ਨਹੀਂ ਹੋ ਰਿਹਾ, ਲੱਤਾਂ ਜਿਹੀਆਂ ਕੰਬੀ ਜਾਂਦੀਆਂ ਨੇ, ਕਿਤੇ ਭੁਚਾਲ ਪਚੂਲ ਤਾਂ ਨਹੀਂ ਆ ਗਿਆ। ਨਹੀਂ, ਵੈਸੇ ਬਹੁਤ ਵੱਡਾ ਇੱਕ ਇਤਿਹਾਸ ਰਚਿਆ ਤੁਸੀਂ, ਕਿਉਂਕਿ ਇਸ ਤੋਂ ਪਹਿਲਾਂ ਕਈ ਵਾਰੀ ਸੈਮੀਫਾਈਨਲ, ਫਾਈਨਲ ਤੱਕ ਪਹੁੰਚੇ ਵੀ ਹਾਂ, ਪਰ ਉਹਨਾਂ ਦਾ ਜਿਹੜਾ ਇਨਫਰਾਸਟ੍ਰਕਚਰ ਹੈ ਆਸਟ੍ਰੇਲੀਆ ਦਾ, ਇੰਗਲੈਂਡ ਦਾ, ਸਾਊਥ ਅਫਰੀਕਾ ਦਾ, ਉਹਦੇ ਮੁਕਾਬਲੇ ਆਪਣਾ ਪਹਿਲਾਂ ਸੀਗਾ ਕਾਫੀ ਆਪਾਂ ਪਿੱਛੇ ਰਹਿ ਜਾਂਦੇ ਸੀ। ਪਰ ਜੋ 339 ਚੇਜ਼ ਕਰਨੇ, ਉਹ ਵੀ ਬਹੁਤ ਕਮਾਲ ਸੀਗਾ, ਜਿਹਦੇ 'ਚ ਜੈਮਾ ਨੇ 127 ਨਾਟ ਆਊਟ ਬਣਾਏ ਨਾ। ਤੁਹਾਡਾ ਵੀ ਉਸ ਵੇਲੇ ਤੁਸੀਂ 80, 89, 89 ਸੀ ਤੁਹਾਡੇ, ਹੈ ਨਾ?
ਜੀ ਸਰ, 89।
ਹਾਂ, ਮੈਂ ਉਦੋਂ ਗੁਜਰਾਤ ਸੀਗਾ, ਮੈਂ ਉਦੋਂ ਉਹ ਮੈਚ ਵੀ ਮੈਂ ਦੇਖਿਆ ਤੇ ਬੜਾ ਉਹ ਮੈਚ ਦੇ ਵਿੱਚ ਵੀ ਤੁਸੀਂ ਸਾਰੇ ਇਮੋਸ਼ਨਲ ਹੋ ਗਏ ਸੀ। ਤੇ ਇੱਕ ਹਾਂਜੀ, ਕਿਉਂਕਿ ਆਸਟ੍ਰੇਲੀਆ ਨੂੰ ਹਰਾਉਣਾ ਬਹੁਤ ਵੱਡੀ ਅਚੀਵਮੈਂਟ, ਕਿਉਂਕਿ ਉਹ ਤਾਂ ਕਦੇ ਲੀਗ ਮੈਚ 'ਚ ਹਾਰੇ ਹੀ ਨਹੀਂ ਨਾ।
ਜੀ ਸਰ, ਬਹੁਤ ਵੱਡੀ ਮੂਮੈਂਟ ਸਾਡੇ ਲਈ। ਹਾਂਜੀ ਸਰ।
ਤੇ ਅਮਨਜੋਤ, ਤੁਹਾਡੇ ਪਿਤਾ ਜੀ ਦੀ ਵੀ ਵੀਡੀਓ ਆਈ ਹੋਈ ਹੈ ਤੇ ਉਹ ਮੈਚ ਦੇਖ ਰਹੇ ਨੇ ਘਰੇ ਬੈਠੇ, ਹੈ ਨਾ? ਤੇ ਤੁਹਾਨੂੰ ਤਾਂ ਪੁੱਛ ਸਕਦਾ ਕਿਵੇਂ ਲੱਗ ਰਿਹਾ, ਕਿਉਂਕਿ ਉਹ ਜਿਹੜਾ ਕੈਚ ਤੁਸੀਂ ਫੜਿਆ ਸੀਗਾ ਤੇ ਉਹ ਮਤਲਬ ਦੋ ਤਿੰਨ ਵਾਰੀ ਏਦਾਂ ਏਦਾਂ ਹੋ ਗਿਆ ਸੀ। ਉਹ ਅਸਲ 'ਚ ਕੈਚ ਨਹੀਂ ਫੜਿਆ, ਅਸਲ 'ਚ ਉਹ ਟਰੋਫੀ ਸੀ,
ਜੀ ਸਰ, ਜੀ।
ਹੈ ਨਾ? ਤੇ ਤੁਸੀਂ ਸਾਡੇ ਪੰਜਾਬ ਦਾ ਮਾਣ ਹੋ ਤੇ ਤੁਸੀਂ ਜਦੋਂ ਆਓਗੇ ਇੱਥੇ ਤਾਂ ਤੁਹਾਡਾ ਸਨਮਾਨ ਵੀ ਕਰਾਂਗੇ, ਤੁਹਾਨੂੰ ਪੂਰਾ ਮਾਣ ਇੱਜ਼ਤ ਪੰਜਾਬ ਦੇ ਵਿੱਚ। ਤੁਸੀਂ ਸਾਡੇ ਪੰਜਾਬ ਦਾ ਨਾਮ ਰੌਸ਼ਨ ਕੀਤਾ ਹੈ, ਮਾਪਿਆਂ ਦਾ ਨਾਮ ਰੌਸ਼ਨ ਕੀਤਾ ਹੈ। ਬਹੁਤ ਸਾਰੀਆਂ ਹਜ਼ਾਰਾਂ ਲੱਖਾਂ ਕੁੜੀਆਂ ਨੂੰ ਪ੍ਰੇਰਨਾ ਮਿਲੂਗੀ ਕਿ ਅਸੀਂ ਕੁਝ ਕਰ ਸਕਦੇ ਹਾਂ, ਅਸੀਂ ਵੀ ਕੁਝ ਕਰ ਸਕਦੇ ਹਾਂ। ਸੋ ਤੁਸੀਂ ਸਾਡੀਆਂ ਬ੍ਰਾਂਡ ਐਂਬੈਸਡਰ ਇਸ ਗੱਲ ਦੀਆਂ ਕਿ ਪੰਜਾਬ ਦੇ ਵਿੱਚ ਪਹਿਲਾਂ ਇੱਕ ਇਹ ਵੀ ਸਾਡੇ ਤੇ ਲੱਗ ਗਿਆ ਸੀ ਧੱਬਾ ਜਿਹਾ ਕਿ ਕੁੜੀਆਂ ਨੂੰ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਸੀਗੇ ਕਿ ਸ਼ਾਇਦ ਇਹ ਕੰਮ ਦੀ ਨਹੀਂ ਹੈਗੀ, ਜਾਂ ਇਹਨੂੰ ਪੱਥਰ ਵੀ ਤੇਰੇ ਤਾਂ ਪੁੱਤ ਪੱਥਰ ਮਾਰਿਆ ਮੱਥੇ, ਹੈ ਨਾ, ਪੱਥਰ ਹੀ ਕਹਿੰਦੇ ਸੀ, ਇੱਟ ਕਹਿੰਦੇ ਸੀ ਨਾ। ਸੋ ਪਰ ਤੁਸੀਂ ਇਹ ਸਾਬਤ ਕਰਤਾ ਕਿ ਜੇ ਮੌਕਾ ਮਿਲੇ ਤਾਂ ਜਿਹੜੇ ਉਡਾਰੀਆਂ ਨੇ ਉਹ ਅਸਮਾਨਾਂ 'ਚ ਉੱਚੀਆਂ ਲੱਗ ਸਕਦੀਆਂ ਨੇ।